ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਪੰਜਵੇਂ ਸਤਿਗੁਰੂ ਜੀ ਦੀ ਪਾਵਨ ਬਾਣੀ ਚਉ ਬੋਲੇ, ਜਿਸ ਦਾ ਅੱਜ ਦੂਸਰਾ ਛੰਤ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਧੰਨ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਪਾਵਨ ਬਚਨ ਦੇ ਵਿੱਚ ਸਾਨੂੰ ਪ੍ਰਮਾਤਮਾ ਦਾ ਪਿਆਰ, ਪਰਮੇਸ਼ਰ ਦਾ ਪਿਆਰ ਸਭ ਤੋਂ ਉੱਤਮ ਹੈ, ਇਹ ਸਮਝਾਉਂਦੇ ਹਨ। ਆਓ ਸਭ ਤੋਂ ਪਹਿਲਾਂ ਇਹਨਾਂ ਪਾਵਨ ਬਚਨਾਂ ਦਾ ਜਿਹੜਾ ਹੈ ਪਾਠ ਕਰੀਏ। ਚਉ ਬੋਲੇ ਬਾਣੀ ਦਾ ਇਹ ਦੂਜਾ ਪਦਾ ਜਾਂ ਦੂਜਾ ਛੰਦ ਵੀ ਕਹਿੰਦੇ ਨੇ। ਆਓ ਸਭ ਤੋਂ ਪਹਿਲਾਂ ਅਸੀਂ ਪਾਠ ਪੜ੍ਹਨਾ, ਕਿਵੇਂ ਪੜ੍ਹਨਾ ਹੈ। ਪ੍ਰੀਤ ਪ੍ਰੇਮ ਤਨ ਖਚ ਰਹਿਆ, ਬੀਚ ਨ ਰਾਈ ਹੋਤ। ਚਰਨ ਕਮਲ ਮਨ ਬੇਧਿਓ, ਬੂਝਨ ਸੁਰਤ ਸੰਜੋਗ। ਇਸ ਤਰ੍ਹਾਂ ਪਾਠ ਕਰਨਾ ਹੈ। ਪ੍ਰੀਤ, ਪ੍ਰੀਤ ਦਾ ਅਰਥ ਹੁੰਦਾ ਪ੍ਰੀਤੀ, ਪਿਆਰ। ਪ੍ਰੇਮ, ਜਿਹਦੇ ਨਾਲ ਪ੍ਰੇਮ ਹੈ ਉਹਦੇ ਨਾਲ ਪ੍ਰੀਤੀ, ਉਹਦੀ ਪ੍ਰੀਤ ਦੇ ਵਿੱਚ ਮਗਨ ਹੋਣਾ। ਪ੍ਰੀਤ ਪ੍ਰੇਮ ਤਨ ਖਚ ਰਹਿਆ। ਖਚ ਰਹਿਆ ਦਾ ਮਤਲਬ ਹੁੰਦਾ ਖਚਿਤ ਹੋ ਰਿਹਾ, ਮਗਨ ਹੋਇਆ। ਪ੍ਰੀਤ ਪ੍ਰੇਮ ਤਨ ਖਚ ਰਹਿਆ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਇਹ ਗੱਲ ਕਹਿੰਦੇ ਨੇ ਕਿ ਹੇ ਸਮਨ, ਜਿਸ ਮਨੁੱਖ ਦਾ ਜਿਹੜਾ ਹਿਰਦਾ ਹੈ ਆਪਣੇ ਪ੍ਰੀਤਮ ਦੇ ਪ੍ਰੇਮ ਪਿਆਰ ਵਿੱਚ ਮਗਨ ਹੋਇਆ ਰਹਿੰਦਾ ਹੈ। ਪ੍ਰੀਤ ਪ੍ਰੇਮ ਤਨ ਖਚ ਰਹਿਆ, ਇੱਥੇ ਵਿਸ਼ਰਾਮ ਹੈ। ਜਿਸ ਮਨੁੱਖ ਦਾ ਹਿਰਦਾ ਆਪਣੇ ਪ੍ਰੇਮੀ, ਆਪਣੇ ਪ੍ਰੀਤਮ, ਉਹਦੇ ਪ੍ਰੇਮ ਦੇ ਵਿੱਚ ਮਗਨ ਹੋਇਆ ਰਹਿੰਦਾ, ਬੀਚ ਨਾ ਰਾਈ ਹੋਤ। ਰਾਈ ਇੱਕ ਛੋਟਾ ਜਿਹਾ ਦਾਣਾ ਹੁੰਦਾ, ਬੀਜ ਦਾ ਅਰਥ ਹੁੰਦਾ ਅੰਤਰਾ ਜਾਂ ਵਿੱਥ ਜਾਂ ਫਰਕ। ਸਤਿਗੁਰੂ ਕਹਿੰਦੇ ਨੇ ਜਿਸ ਮਨੁੱਖ ਦਾ ਹਿਰਦਾ ਆਪਣੇ ਪ੍ਰੀਤਮ ਦੇ ਪ੍ਰੇਮ ਪਿਆਰ ਵਿੱਚ ਮਗਨ ਹੋਇਆ ਰਹਿੰਦਾ ਹੈ, ਉਸ ਦੇ ਅੰਦਰ ਆਪਣੇ ਪ੍ਰੀਤਮ ਦੇ ਨਾਲੋਂ, ਆਪਣੇ ਪਿਆਰੇ ਦੇ ਨਾਲੋਂ ਰਤਾ ਭਰ ਵੀ ਵਿੱਥ ਨਹੀਂ ਹੁੰਦੀ ਹੈ, ਫਰਕ ਨਹੀਂ ਹੁੰਦਾ ਹੈ। ਤੇ ਜਿਹਦੇ ਨਾਲ ਪਿਆਰ ਹੁੰਦਾ, ਉਹਦੇ ਉੱਤੇ ਕੁਰਬਾਨ ਵੀ ਹੋ ਜਾਈਦਾ, ਉਹਨੂੰ ਸਭ ਕੁਝ ਦੇ ਵੀ ਦੇਈਦਾ। ਤੇ ਜੇ ਪ੍ਰਮਾਤਮਾ ਦੇ ਨਾਲ ਪਿਆਰ ਹੈ, ਗੁਰੂ ਦੇ ਨਾਲ ਪਿਆਰ ਹੈ, ਅਸੀਂ ਗੁਰੂ ਤੇ ਪ੍ਰਮਾਤਮਾ ਨੂੰ ਦੇਣਾ ਕਿਆ ਹੈ? ਅਸੀਂ ਸਮਾਂ ਦੇਣਾ ਆਪਣਾ, ਜੋ ਸਾਨੂੰ ਮਿਲਿਆ ਸੰਸਾਰ ਦੇ ਵਿੱਚ ਉਸ ਪ੍ਰਮਾਤਮਾ ਦੇ ਵੱਲੋਂ। ਉਸ ਸਮੇਂ ਨੂੰ ਅਸੀਂ ਗੁਰੂ ਨੂੰ ਯਾਦ ਕਰਕੇ ਗੁਰੂ ਦੇ ਜ਼ਰੀਏ ਪ੍ਰਮਾਤਮਾ ਨੂੰ ਚੇਤੇ ਕਰਨਾ ਹੈ, ਰੱਬ ਨੂੰ ਯਾਦ ਕਰਨਾ ਹੈ। ਤੋ ਜਿਹਦਾ ਇਸ ਤਰ੍ਹਾਂ ਆਪਣੇ ਪ੍ਰੀਤਮ ਪ੍ਰਮਾਤਮਾ ਦੇ ਨਾਲ ਪਿਆਰ ਬਣ ਜਾਂਦਾ, ਤੋ ਸਤਿਗੁਰ ਕਹਿੰਦੇ ਨੇ ਭਾਈ ਫਿਰ ਰਾਈ ਜਿੰਨੀ ਵੀ ਵਿੱਥ ਨਹੀਂ ਰਹਿੰਦੀ ਹੈ, ਪਰਮਾਤਮਾ ਦੇ ਨਾਲ ਉਹ ਇੱਕ ਮਿੱਕ ਹੋ ਜਾਂਦਾ ਹੈ। ਚਰਨ ਕਮਲ ਮਨ ਬੇਧਿਓ। ਚਰਨ ਕਮਲ, ਕਮਲ ਕੌਲ ਫੁੱਲ ਨੂੰ ਕਹਿੰਦੇ ਨੇ, ਕੌਲ ਫੁੱਲਾਂ ਵਰਗੇ ਚਰਨ। ਬੇਧਿਓ ਦਾ ਭਾਵ ਹੁੰਦਾ ਵਿੱਝ ਗਿਆ। ਜਿਵੇਂ ਕੌਲ ਫੁੱਲ ਦੇ ਵਿੱਚ ਭੋਰਾ ਵਿੱਝ ਜਾਂਦਾ, ਆਪਣੇ ਆਪ ਨੂੰ ਉਹਦੇ ਵਿੱਚ ਐਨ ਚੰਗੀ ਤਰ੍ਹਾਂ ਬਿੰਨ ਲੈਂਦਾ। ਇਸੇ ਤਰੀਕੇ ਦੇ ਨਾਲ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਸ ਮਨੁੱਖ ਦਾ ਮਨ ਆਪਣੇ ਪ੍ਰੀਤਮ ਦੇ ਨਾਲ ਵਿੱਝ ਜਾਂਦਾ ਹੈ। ਤੋ ਸਤਿਗੁਰੂ ਕਹਿੰਦੇ ਨੇ ਫਿਰ ਬੂਝਨ ਸੁਰਤ ਸੰਜੋਗ। ਬੂਝਨ ਮਤਲਬ ਸਮਝ, ਜੋ ਉਹਦੀ ਸਮਝਣ ਦੀ ਤਾਕਤ ਹੈ। ਫਿਰ ਸੁਰਤ ਸੰਜੋਗ ਤੋਂ ਮਤਲਬ ਹੁੰਦਾ ਸੁਰਤ ਸੰਜੋਗ ਹੋ ਗਿਆ, ਸ਼ਬਦ ਦੇ ਨਾਲ ਮਿਲਾਪ ਹੋ ਗਿਆ, ਤੇ ਮਨ ਲਗਨ ਹੋ ਗਿਆ। ਜਿਹੜੀ ਲਗਨ ਮਨ ਦੇ ਵਿੱਚ ਲੱਗਣ ਕਰਕੇ ਉਹ ਲਗਨ ਮਨ ਪ੍ਰਭੂ ਵਿੱਚ ਲੀਨ ਹੋ ਗਿਆ। ਤੋ ਆਓ ਹੁਣ ਚਰਨ ਕਮਲ ਮਨ ਵੇਧਿਓ, ਜਿਵੇਂ ਭੌਰਾ ਕੌਲ ਫੁੱਲ ਦੇ ਵਿੱਚ ਵਿੱਝ ਜਾਂਦਾ ਨਾ, ਤਿਵੇਂ ਉਸ ਮਨੁੱਖ ਦਾ ਮਨ ਜਿਹੜਾ ਹੈ ਨਾ, ਪਰਮਾਤਮਾ ਦੇ ਸੋਹਣੇ ਚਰਨਾਂ ਵਿੱਚ ਵਿੱਝਿਆ ਰਹਿੰਦਾ ਹੈ। ਤੇ ਫਿਰ ਬੂਝਣ ਸਮਝਣ ਦੀ ਤਾਕਤ, ਤੇ ਸਤਿਗੁਰੂ ਕਹਿੰਦੇ ਉਸ ਦੀ ਜਿਹੜੀ ਸਮਝਣ ਵਾਲੀ ਮਾਨਸਿਕ ਤਾਕਤ ਹੈ ਨਾ, ਸੁਰਤ ਸੰਜੋਗ, ਉਹ ਜਿਹੜੀ ਹੈ ਸੰਜੋਗ ਮਤਲਬ ਲੀਨ ਹੋ ਜਾਣਾ, ਮਿਲ ਜਾਣਾ, ਉਹ ਫਿਰ ਪ੍ਰਭੂ ਦੇ ਵਿੱਚ ਲੀਨ ਹੋ ਜਾਂਦੀ, ਮਗਨ ਹੋ ਜਾਂਦੀ ਸੁਰਤ। ਹਰ ਵੇਲੇ ਸੁਰਤੀ ਪ੍ਰਮਾਤਮਾ ਨਾਲ ਜੁੜੀ ਰਹਿੰਦੀ, ਹਰ ਵੇਲੇ ਪ੍ਰਮਾਤਮਾ ਦੀ ਹੀ ਯਾਦ ਆਉਂਦੀ ਹੈ। ਤੇ ਇਹ ਕਿਹਦੀ ਅਵਸਥਾ ਹੁੰਦੀ ਹੈ? ਜਿਹਦਾ ਮਨ ਪ੍ਰਭੂ ਦੇ ਪਿਆਰ ਦੇ ਵਿੱਚ ਵਿੱਝ ਗਿਆ ਹੁੰਦਾ।
ਜਿਹਨੂੰ ਹਰ ਵੇਲੇ ਮਨ ਦੇ ਵਿੱਚ ਪਰਮਾਤਮਾ ਦੀ ਯਾਦ ਆਉਂਦੀ ਰਹਿੰਦੀ ਹੈ। ਸੋ ਸਤਿਗੁਰ ਕਹਿੰਦੇ ਨੇ, ਕਹਿੰਦੇ ਉਹਦੀ ਨਿਸ਼ਾਨੀ ਹੈ ਕਿ ਫਿਰ ਉਹਦੀ ਸੁਰਤ ਜਿਹੜੀ ਹੈ ਨਾ, ਉਹ ਹਰ ਵੇਲੇ ਪਰਮਾਤਮਾ ਵਿੱਚ ਲੀਨ ਹੋਈ ਰਹਿੰਦੀ। ਹਰ ਵੇਲੇ ਉਹਦਾ ਧਿਆਨ, ਚਾਹੇ ਸੰਸਾਰ ਦੇ ਕੰਮ ਕਰਦਾ ਤਾਂ ਵੀ ਧਿਆਨ ਪਰਮਾਤਮਾ ਵੱਲ ਹੀ ਰਹਿੰਦਾ ਹੈ। ਤੋ ਸਤਿਗੁਰੂ ਇਹ ਸਮਝਾਉਂਦੇ ਨੇ, ਭਾਈ ਉਸ ਪਰਮਾਤਮਾ ਦੇ ਨਾਲ ਅਸੀਂ ਵੀ ਇਸੇ ਤਰ੍ਹਾਂ ਪ੍ਰੀਤ ਪਾਈਏ, ਪਿਆਰ ਕਰੀਏ, ਤਾਂ ਸਾਡੀ ਜਿਹੜੀ ਸੁਰਤ ਹੈ ਉਹ ਵੀ ਉਸ ਮਾਲਕ ਦੇ ਵਿੱਚ ਇਸੇ ਤਰ੍ਹਾਂ ਲੀਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।